ਉਦੋਂ ਬੰਦੇ ਨੂੰ ਬੰਦਾ ਮਿਲਣ ਆਉਂਦਾ ਹੈ, ਉਦੋਂ ਬੰਦੇ ਨੂੰ ਬੰਦਾ ਮਿਲਣ ਆਉਂਦਾ ਹੈ, ਜਦੋਂ ਦਿਲਾਂ ਦੇ ਵਿੱਚ ਖਿੱਚ ਹੋਵੇ, ਜਦੋਂ ਦਿਲਾਂ ਦੇ ਵਿੱਚ ਖਿੱਚ ਹੋਵੇ। ਐਸੀ ਛੱਡੀਏ ਯਾਦ ਜਹਾਨ ਅੰਦਰ, ਐਸੀ ਛੱਡੀਏ ਯਾਦ ਜਹਾਨ ਅੰਦਰ, ਜਿਹੜੀ ਦੋਸਤੋ ਯਾਦ ਅਮਿੱਟ ਹੋਵੇ, ਜਿਹੜੀ ਦੋਸਤੋ ਯਾਦ ਅਮਿੱਟ ਹੋਵੇ। ਜਿਹੜਾ ਕਿਸੇ ਦਾ ਹੋ ਕੇ ਚੱਲਦਾ ਨਹੀਂ, ਜਿਹੜਾ ਕਿਸੇ ਦਾ ਹੋ ਕੇ ਚੱਲਦਾ ਨਹੀਂ, ਬੰਦਾ ਸਦਾ ਉਹ ਦੋਸਤੋ ਠਿੱਠ ਹੋਵੇ, ਬੰਦਾ ਉਹ ਸਦਾ ਉਹ ਦੋਸਤੋ ਠਿੱਠ ਹੋਵੇ। ਰਾਜ ਲਹੇੜੀ ਓਏ ਨਿਉ ਕੇ ਵਕਤ ਕੱਟੇ, ਰਾਜ ਲਹੇੜੀ ਓਏ ਨਿਉ ਕੇ ਵਕਤ ਕੱਟੇ, ਬਹੁਤਾ ਬੋਲ ਕੇ ਜੱਗ ਨਾ ਜਿੱਤ ਹੋਵੇ, ਬਹੁਤਾ ਬੋਲ ਕੇ ਜੱਗ ਨਾ ਜਿੱਤ ਹੋਵੇ, ਬਹੁਤਾ ਬੋਲ ਕੇ ਜੱਗ ਨਾ ਜਿੱਤ ਹੋਵੇ।